ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਚੈਨਲ Jauhar-E- Panjab ਦੇ ਉੱਪਰ। ਜਿਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ Gurudwara sahib ਦਾ ਨਾਮ ਹੈ ਗੁਰਦੁਆਰਾ Sri damdama sahib. ਇਹ ਸਥਾਨ ਪਿੰਡ ਲਈਆਂ ਵਿੱਚ ਮੌਜੂਦ ਹੈ। ਜਦੋਂ ਆਪਾਂ Sikh itihas ਪੜ੍ਹਦੇ ਹਾਂ ਤਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੇਲੇ ਕਾਬਲ ਦੀ ਸੰਗਤ ਵੱਲੋਂ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਗੁਲਬਾਗ ਤੇ ਦਿਲਬਾਗ ਨਾਮ ਦੇ ਘੋੜੇ ਭੇਟਾ ਕਰਨ ਵਾਸਤੇ ਸੰਗਤਾਂ ਲੈ ਕੇ ਆ ਰਹੀਆਂ ਸਨ ਜਦੋਂ, ਤਾਂ ਲਾਹੌਰ ਦੇ ਹਾਕਮ ਨੇ ਇਹ ਦੋਵੇਂ ਘੋੜੇ ਕਾਬਲ ਦੀ ਸੰਗਤ ਪਾਸੋਂ ਧੱਕੇ ਨਾਲ ਖੋਹ ਲਏ। ਉਸ ਤੋਂ ਬਾਅਦ ਸੰਗਤਾਂ ਦੁਆਰਾ ਬੇਨਤੀ ਕਰਨ ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਬਾਬਾ ਬਿਧੀ ਚੰਦ ਸਾਹਿਬ ਦੀ ਡਿਊਟੀ ਲਾਈ ਕਿ ਤੁਸੀਂ ਇਹ ਘੋੜੇ ਲੈ ਕੇ ਆਓ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਪਹਿਲਾ ਘੋੜਾ ਜਿਹੜਾ ਹੈ ਉਹ ਘਾਈ ਬਣ ਕੇ ਲੈ ਆਂਦਾ ਤੇ ਜਿਹੜਾ ਦੂਜਾ ਘੋੜਾ ਹੈ ਉਹ ਜੋਤਸ਼ੀ ਬਣ ਕੇ ਲੈ ਆਏ। ਤੇ ਇਤਿਹਾਸ ਇਹ ਦੱਸਦਾ ਹੈ ਕਿ ਦੂਜਾ ਘੋੜਾ ਲਿਆਉਣ ਵੇਲੇ ਬਾਬਾ ਬਿਧੀ ਚੰਦ ਸਾਹਿਬ ਜੀ ਜਿਹੜੇ ਨੇ ਉਹ ਇਸ ਅਸਥਾਨ ਦੇ ਉੱਪਰ ਠਹਿਰੇ ਸਨ। ਕੁਝ ਇਤਿਹਾਸ 'ਚ ਜ਼ਿਕਰ ਇਹ ਆ ਕਿ ਬਾਬਾ ਜੀ ਨੇ ਇੱਥੇ ਦੁਪਹਿਰ ਕੱਟੀ ਆ ਤੇ ਕੁਝ ਇਤਿਹਾਸਕ ਸੋਮੇ ਇਹ ਦੱਸਦੇ ਨੇ ਕਿ ਬਾਬਾ ਜੀ ਇੱਥੇ ਰਾਤ ਰਹੇ ਸਨ। ਤੇ ਨਾਲ ਇਹ ਵੀ ਗੱਲ ਆਖੀ ਜਾਂਦੀ ਆ ਕਿ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਇੱਥੇ ਭੂਆ ਜੀ ਸਨ। ਸੋ ਇਹ ਆ ਜੀ ਇਤਿਹਾਸ ਇਸ ਅਸਥਾਨ ਦਾ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ Subscribe ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।